Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਛੇ ਫੇਸ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਸੌ ਅੱਠ Ambulance EMPLOYEE union ਵੱਲੋਂ ਜਿਹੜਾ ਹੈ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਕੁਝ ਸਮੇਂ ਪਹਿਲਾਂ ਇਹਨਾਂ ਨੇ ਮੁਹਾਲੀ ਦੇ ਵਿੱਚ ਪ੍ਰੋਟੈਸਟ ਵੀ ਕੀਤਾ ਸੀਗਾ ਆਪਣੀ ਮੰਗਾਂ ਨੂੰ ਲੈ ਕੇ, ਪਰ ਮੈਮੋਰੈਂਡਮ ਦੇ ਦਿੱਤਾ ਗਿਆ, ਸਰਕਾਰ ਨਾਲ ਗੱਲਬਾਤ ਹੋਈ, ਪਰ ਕਿਤੇ ਨਾ ਕਿਤੇ ਇਹ ਜਿਹੜੀ ਗੱਲਬਾਤ ਸੀਗੀ ਉਹ ਅੱਗੇ ਨਹੀਂ ਵੱਧ ਸਕੀ, ਜਿਸ ਤੋਂ ਬਾਅਦ ਅੱਜ ਇਹ ਮਰਨ ਵਰਤ 'ਤੇ ਬੈਠ ਚੁੱਕੇ ਨੇ। ਸਾਡੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਛੇ ਫੇਸ ਹਸਪਤਾਲ ਦੀਆਂ, ਜਿੱਥੇ ਜਿਹੜੇ ਲੋਕ ਨੇ ਉਹ ਇਸ ਵਕਤ ਇੱਥੇ ਬੈਠੇ ਨੇ। ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਗੇ। ਕਿਆ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਵੀਰ ਜੀ ਬਲਵਿੰਦਰ ਸਿੰਘ ਹੈ।
ਬਲਵਿੰਦਰ ਜੀ, ਮਰਨ ਵਰਤ 'ਤੇ ਬੈਠੇ ਹੋ, ਕੀ ਕੀ ਕਾਰਨ ਹੈ ਪਹਿਲਾਂ?
ਵੀਰ ਜੀ, ਇਹ ਜੋ ਕੰਪਨੀ ਹੈ ਜਿਹਨੂੰ ਪੰਜਾਬ ਸਰਕਾਰ ਠੇਕਾ ਦਿੰਦੀ ਹੈ, ਇਹ ਪਿਛਲੇ ਗਿਆਰਾਂ ਸਾਲਾਂ ਦੇ ਬਹੁਤ ਹੀ ਜ਼ਿਆਦਾ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀ ਹੈ, ਇਹ ਮੈਂਟਲੀ ਟੌਰਚਰ ਕਰਦੀ ਹੈ, ਠੀਕ ਹੈ। ਇਹਨਾਂ ਨੇ ਜੋ ਸਾਲਾਨਾ ਦਰ ਇਨਕਰੀਮੈਂਟ ਆ ਉਹ ਦੋ ਹਜ਼ਾਰ ਚੌਦਾਂ ਦਾ ਰੋਕਿਆ ਹੋਇਆ ਹੈ, ਉਦੋਂ ਬਾਅਦ ਕੋਈ ਇਨਕਰੀਮੈਂਟ ਨਹੀਂ ਹੈ। ਸਾਡੀ ਸੈਲਰੀ ਪਚਾਨਵੇਂ ਸੌ ਰੁਪਈਆ, ਜੇ ਅੱਜ ਵੀ ਕੋਈ ਨਵਾਂ ਬੰਦਾ ਭਰਤੀ ਹੁੰਦਾ ਉਹ ਵੀ ਪਚਾਨਵੇਂ ਸੌ ਸੈਲਰੀ ਅਤੇ ਜਿਹੜੇ ਪੁਰਾਣੇ ਉਹਨਾਂ ਦੀ ਵੀ ਪਚਾਨਵੇਂ ਸੌ ਸੈਲਰੀ। ਉਹ ਸੈਲਰੀ ਆ ਉਹ ਵੀ ਕਦੇ ਟਾਈਮ 'ਤੇ ਨਹੀਂ ਆਉਂਦੀ ਹੈਗੀ, ਠੀਕ ਹੈ। ਪੰਜਾਹ ਦਿਨਾਂ ਬਾਅਦ ਸਾਡੀ ਸੈਲਰੀ ਆਉਂਦੀ ਹੈ, ਵੀਹ ਤੋਂ ਵੀਹ ਮਹੀਨਾ ਪੂਰਾ ਹੁੰਦਾ ਅਤੇ ਕਿਤੇ ਦਸ ਗਿਆਰਾਂ ਤਰੀਕ ਨੂੰ ਜਾ ਕੇ ਇਹ ਸੈਲਰੀ ਪਾਉਂਦੇ ਆ। ਉੱਤੋਂ ਦੀ ਇਹ ਨਜਾਇਜ਼ ਟਰਮੀਨੇਸ਼ਨਾਂ ਕਰਦੇ ਆ, ਨਜਾਇਜ਼ ਟਰਾਂਸਫਰਾਂ ਕਰਦੇ ਆ। ਜੇ ਕੋਈ ਬੰਦਾ ਇਹਨਾਂ ਦੇ ਖਿਲਾਫ ਕੋਈ ਗੱਲਬਾਤ ਕਰਦਾ ਅਤੇ ਨਾਲ ਦੀ ਨਾਲ ਉਹਦੀ ਮਤਲਬ ਕਿ ਟਰਮੀਨੇਸ਼ਨ ਲੈਟਰ ਕਰ ਦਿੰਦੇ ਆ ਇਹ। ਹੁਣ ਅਸੀਂ ਇੱਥੇ ਮਰਨ ਵਰਤ 'ਤੇ ਕਿਉਂ ਬੈਠੇ? ਸਾਡੀ ਸੋਲਾਂ ਤਰੀਕ ਤੋਂ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਸੀ ਅਤੇ ਵੀਹ ਤਰੀਕ ਤੋਂ ਸਾਡੀ ਭੁੱਖ ਹੜਤਾਲ ਚੱਲ ਰਹੀ ਸੀਗੀ ਜ਼ਿਲ੍ਹਾ ਬਰ ਜ਼ਿਲ੍ਹਾ, ਅਤੇ ਵੀਹ ਬਾਰਾਂ ਤੋਂ ਅਸੀਂ ਨੇ ਮਰਨ ਵਰਤ ਦੇ ਵਿੱਚ ਇਹ ਕਨਵਰਟ ਕੀਤੀ ਹੈ। ਅਸੀਂ ਪੰਜ ਬੰਦੇ ਇੱਥੇ ਭੁੱਖ ਹੜਤਾਲ 'ਤੇ ਬੈਠੇ ਹਾਂ, ਮਰਨ ਵਰਤ 'ਤੇ ਹਾਂ। ਸਾਡੀ ਅੱਜ ਤੱਕ ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ। ਕੰਪਨੀ ਵਾਲੇ ਨਾ ਤਾਂ ਸਾਡਾ ਕੋਈ ਇਨਕਰੀਮੈਂਟ ਲਾਉਂਦੇ ਆ, ਨਾ ਸਾਡੀ ਸੈਲਰੀ 'ਚ ਵਾਧਾ। ਅਸੀਂ ਲਾਡੋਵਾਲ ਧਰਨਾ ਲਾਇਆ ਸੀਗਾ ਜਨਵਰੀ ਦੇ ਵਿੱਚ, ਉੱਥੇ ਸਾਡੀ ਪੰਜਾਬ ਸਰਕਾਰ ਨੇ ਪੰਜ ਹਜ਼ਾਰ ਰੁਪਏ ਤਨਖਾਹ ਵਧਾਉਣ ਨੂੰ ਕਿਹਾ ਸੀਗਾ ਅਤੇ ਬਣਦੀ ਇਨਕੁਆਰੀ ਅਤੇ ਕੰਪਨੀ ਨੂੰ।
ਕਦੋਂ ਕਦੋਂ ਕਿਹਾ ਸੀਗਾ ਪੰਜ ਹਜ਼ਾਰ ਤਨਖਾਹ ਵਧਾਉਣ?
ਇਹ ਜਨਵਰੀ ਦੇ ਵਿੱਚ ਧਰਨਾ ਲਗਾਇਆ ਸੀ ਅਸੀਂ ਲਾਡੋਵਾਲ ਇਸੇ ਸਾਲ।
ਇਸੇ ਸਾਲ ਨਵੀਂ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ।
ਹਾਂਜੀ, ਹਾਂਜੀ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜੀ।
ਅੱਛਾ
ਉਹ ਸਾਨੂੰ ਜਿਹੜਾ ਪੰਜ ਹਜ਼ਾਰ ਵਾਧਾ ਉਹ ਵੀ ਨਹੀਂ ਹਜੇ ਤੱਕ ਮਿਲਿਆ ਅਤੇ ਨਾ ਕੋਈ ਇਹਦੇ ਕੰਪਨੀ 'ਤੇ ਕੋਈ ਇਨਕੁਆਰੀ ਹੋਈ ਹੈ ਜੀ।
ਭਾਜੀ, ਕਿੰਨਵਾਂ ਦਿਨ ਅੱਜ ਇਹ?
ਅੱਜ ਜੀ ਤੀਸਰਾ ਦਿਨ ਹੈ ਜੀ ਇਹ ਸਾਡਾ ਜਿਹੜਾ ਮਰਨ ਵਰਤ ਦਾ ਗਾ, ਅਤੇ ਹਜੇ ਤੱਕ ਕੋਈ ਵੀ ਅਧਿਕਾਰੀ ਇੱਥੇ ਆ ਕੇ ਨਹੀਂ ਖੜ੍ਹਿਆ ਜੀ। ਕਿਉਂਕਿ ਜੀ ਅਸੀਂ ਪਹਿਲਾਂ ਵੀ ਮਾਨ ਸਰਕਾਰ ਨਾਲ ਬਹੁਤ ਮੀਟਿੰਗਾਂ ਹੋ ਚੁੱਕੀਆਂ ਨੇ, ਉਹ ਸਾਰੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਬੇਸਿੱਟਾ ਨਿਕਲੀਆਂ ਨੇਗੀਆਂ, ਕਿਉਂਕਿ ਜਨਵਰੀ ਮਹੀਨੇ ਤੋਂ ਚੱਲਦਾ ਆ ਰਿਹਾ ਜਿਹੜਾ ਸਾਡਾ ਪ੍ਰੋਸੈਸ ਹੈ। ਕਿਉਂਕਿ ਮਾਨ ਸਰਕਾਰ ਨੂੰ ਮਾਨ ਸਰਕਾਰ ਨੇ ਉਦੋਂ ਮੰਤਰੀਆਂ ਦੀ ਮੀਟਿੰਗ ਬਿਠਾਈ ਸੀਗੀ ਅਤੇ ਸਾਡੇ ਕੁਛ ਨੁਮਾਇੰਦੇ ਯੂਨੀਅਨ ਦੇ ਸੀਗੇ, ਅਤੇ ਉਹਨਾਂ ਨੇ ਜਿਹੜਾ ਇਹ ਕੀਤਾ ਸੀਗਾ ਕਿ ਪੰਜ ਹਜ਼ਾਰ ਦਾ ਜਿਹੜਾ ਉਹ ਤੁਹਾਡਾ ਵਾਧਾ ਕੀਤਾ ਜਾਵੇਗਾ ਅਤੇ ਜਿਹੜੀ ਕੰਪਨੀ ਦੇ ਖਿਲਾਫ ਹੈ ਉਹ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਅੱਜ ਤੱਕ ਉਹ ਨਾ ਤਾਂ ਕੋਈ ਕਾਰਵਾਈ ਹੋਈ ਹੈ ਅਤੇ ਨਾ ਹੀ ਸਾਨੂੰ ਪੰਜ ਹਜ਼ਾਰ ਰੁਪਏ ਦਾ ਕੋਈ ਵਾਧਾ ਮਿਲਿਆ। ਅਤੇ ਅਸੀਂ ਹੁਣ ਵੀ ਮਾਨ ਸਰਕਾਰ ਨੂੰ ਬਹੁਤ ਵਾਰ ਅਪੀਲ ਕਰ ਚੁੱਕੇ ਹਾਂ ਕਿ ਕੰਪਨੀ ਦੇ ਬਹੁਤ ਵੱਡੇ ਵੱਡੇ ਘੁਟਾਲੇ ਨੇਗੇ, ਉਹਨਾਂ 'ਤੇ ਜਾਂਚ ਕਰਵਾਈ ਜਾਵੇ। ਕੋਈ ਜਾਂਚ ਨਹੀਂ ਹੋਈ ਜੀ। ਅਸੀਂ ਅੱਕ ਕੇ ਹੁਣ ਮਰਨ ਵਰਤ 'ਤੇ ਬੈਠੇ ਹਾਂ, ਹਜੇ ਤੱਕ ਤੀਸਰਾ ਦਿਨ ਹੋ ਗਿਆ, ਹਜੇ ਤੱਕ ਕੋਈ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਆਇਆ।
ਜਿੱਥੇ ਮਰਨ ਵਰਤ 'ਤੇ ਬੈਠੇ ਨੇ, ਸਾਡੇ ਨਾਲ ਮੈਡਮ ਵੀ ਮੌਜੂਦ ਨੇ। ਮੈਡਮ, ਮਰਨ ਵਰਤ 'ਤੇ ਬੈਠੇ ਹੋ, ਪਿੱਛੇ ਨੂੰ ਤੁਸੀਂ ਮੋਹਾਲੀ 'ਚ ਇਕੱਠੇ ਵੀ ਹੋਏ ਸੀਗੇ ਜਦੋਂ ਪਰਿਵਾਰ ਸਮੇਤ ਪਹੁੰਚੇ ਸੀਗੇ, ਛੋਟੇ ਛੋਟੇ ਬੱਚੇ ਵੀ ਆਏ ਸੀਗੇ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਪਣੀ ਗੱਲ ਪਹੁੰਚਾ ਸਕੋ, ਪਰ ਕਿਵੇਂ ਦੇਖਦੇ ਹੋ ਉਸ ਦਿਨ ਤੋਂ ਬਾਅਦ ਅੱਜ ਵੀ ਤੁਹਾਨੂੰ ਮਰਨ ਵਰਤ 'ਤੇ ਬਹਿਣਾ ਪਿਆ, ਆਪਣਾ ਤੁਸੀਂ ਘਰ ਬਾਰ ਛੱਡ ਕੇ ਬੈਠੇ ਹੋ, ਕਿੰਨੀ ਕੁ ਮੁਸ਼ਕਲਾਂ ਹੁੰਦੀਆਂ ਨੇ ਜਦੋਂ ਸਰਕਾਰ ਗੱਲ ਨਹੀਂ ਮੰਨਦੀ?
ਸਰ ਅਸੀਂ, ਮੇਰਾ ਨਾਮ ਸ਼ਰਨਜੀਤ ਕੌਰ ਹੈ। ਪਹਿਲਾਂ ਹੀ ਅਸੀਂ ਸਭ ਤੋਂ ਪਹਿਲਾਂ ਇਹ ਚੀਜ਼ ਨੋਟ ਕਰਵਾਈ ਸੀ ਸਰਕਾਰ ਨੂੰ ਵੀ, ਔਰ ਇੱਕ ਇੱਕ ਬੰਦੇ ਨੂੰ ਸ਼ਾਇਦ ਪੰਜਾਬ ਦੇ ਨੂੰ ਪਤਾ ਹੈ ਕਿ ਅਸੀਂ ਫਾਈਨੈਂਸ਼ੀਅਲੀ ਪੂਰੇ ਹਾਈ ਨਹੀਂ ਹੈਗੇ, ਫਾਈਨੈਂਸ਼ੀਅਲੀ ਅਸੀਂ ਬਹੁਤ ਲੋਅ ਆ, ਕਿਉਂਕਿ ਸਾਡੀ ਤਨਖਾਹ ਅੱਠ ਨੌ ਹਜ਼ਾਰ ਰੁਪਏ ਦੇ ਵਿੱਚ ਬੰਦੇ ਦਾ ਖੁਦ ਦਾ ਖਾਣਾ ਵੀ ਨਹੀਂ ਪੂਰਾ ਆ ਸਕਦਾ ਇੱਕ ਮਹੀਨੇ ਦਾ, ਅਤੇ ਪਰਿਵਾਰ ਤਾਂ ਕਿੱਥੋਂ ਪਾਲ ਲੂਗਾ। ਉਦੋਂ ਬਾਅਦ ਵੀ ਸਾਡੇ ਗੇੜੇ ਪ੍ਰਧਾਨਾਂ ਦੇ ਮਰਵਾਏ ਜ਼ਰੂਰ ਗਏ ਹੈ, ਪ੍ਰਧਾਨ ਗੇੜੇ ਮਾਰੇ ਹੈ ਵਿਚਾਰਿਆਂ ਨੇ, ਐਮ ਡੀ ਆਫਿਸ ਵੀ ਗਏ ਆ, ਸਾਰੇ ਕਿਤੇ ਗਏ ਆ, ਪਰ ਉਹਨਾਂ ਦੀ ਸੁਣੀ ਕੁਛ ਨਹੀਂ ਗਈ। ਗੱਲ ਕਿਤੇ ਨਾ ਕਿਤੇ ਲਿਆ ਕੇ ਟੇਬਲ ਟਾਕ 'ਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਸਾਡੀ ਇੱਕੋ ਇੱਕ ਮੰਗ ਹੈ ਵੀ ਸਾਡੀ ਟੇਬਲ ਟਾਕ 'ਤੇ ਖਤਮ ਨਹੀਂ ਕਰਨੀ ਅਸੀਂ ਕੋਈ ਵੀ ਗੱਲ। ਸਾਡੀ ਗੱਲ ਜਿਹੜੀ ਹੈ, ਪਹਿਲਾਂ ਜ ਜਨਵਰੀ ਦੇ ਵਿੱਚ ਜੋ ਹੋਇਆ ਸੀਗਾ ਕਿ ਸਾਡਾ ਧਰਨੇ ਤੋਂ ਬਾਅਦ ਸਾਨੂੰ ਇੰਕਰੀਮੈਂਟ ਜਿਹੜਾ ਪੰਜ ਹਜ਼ਾਰ ਦਾ ਦਿੱਤਾ ਸੀਗਾ, ਇਹ ਪੰਜ ਹਜ਼ਾਰ ਦਾ ਵਾਧਾ ਹੋਊਗਾ ਨਾ, ਤਾਂ ਉਹ ਹੋਇਆ। ਉਦੋਂ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਸਾਡੇ ਨਾਲ ਸਾਥ ਦਿਓ ਅਤੇ ਅਸੀਂ ਇਸ ਕੰਪਨੀ ਨੂੰ ਬਾਹਰ ਕਰਨਾ ਚਾਹੁੰਦੇ ਹਾਂ। ਤਾਂ ਸਾਡਾ ਉਸ ਚੀਜ਼ ਦੇ ਹਿਸਾਬ ਨਾਲ ਅਸੀਂ ਕੁਛ ਆਰ ਟੀ ਆਈਆਂ ਪਾਈਆਂ, ਕੁਛ ਇਹਨਾਂ ਦਾ ਮਤਲਬ ਰਿਕਾਰਡ ਕੱਢਣ ਦੀ ਕੋਸ਼ਿਸ਼ ਕੀਤੀ, ਤਾਂ ਉਹਦੇ ਰਿਕਾਰਡ ਦੇ ਵਿੱਚ ਇਹਨਾਂ ਦਾ ਘੁਟਾਲਾ ਪੰਜ ਸੌ ਕਰੋੜ ਪਲੱਸ ਆ ਰਿਹਾ। ਜੇ ਪੰਜਾਬ ਸਰਕਾਰ ਹੁਣ, ਮੈਂ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ ਵੀ ਮੈਂ ਐਜ਼ ਅ ਵਲੰਟੀਅਰ ਕੰਮ ਕੀਤਾ ਸ਼ੁਰੂ ਦੇ ਵਿੱਚ, ਡਾਕਟਰ ਧਰਮਵੀਰ ਗਾਂਧੀ ਵਰਗਿਆਂ ਨਾਲ ਮੈਂ ਬਹੁਤ ਮਤਲਬ ਫੀਲਡ ਦੇ ਵਿੱਚ ਗਈ ਹਾਂ, ਔਰ ਮੈਨੂੰ ਇਹ ਇੱਕੋ ਇੱਕ ਇਹ ਮਾਨ ਸਰਕਾਰ ਤੋਂ ਇਹ ਆਸ ਸੀ, ਹੈ ਵੀ ਹੈ ਵੀ ਜਿੱਦਾਂ ਇਹ ਸਭ ਤੋਂ ਪਹਿਲਾਂ ਸਿਹਤ ਦਾ ਜਿੱਦਾਂ ਮੁਹੱਲਾ ਕਲੀਨਿਕ ਵਗੈਰਾ ਕੀਤੇ ਆ ਇਹਨਾਂ ਨੇ, ਇੱਦਾਂ ਕਹਿ ਕੇ ਆਏ ਸੀਗੇ, ਕਰਪਸ਼ਨਾਂ ਦੇ ਖਿਲਾਫ ਕਹਿ ਕੇ ਆਏ ਸੀ। ਇਸ ਚੀਜ਼ ਦੇ ਵਿੱਚ ਦੋਨੋਂ ਚੀਜ਼ਾਂ ਹੀ ਆਉਂਦੀਆਂ, ਨਾਲੇ ਤਾਂ ਉਹ ਕਰਪਸ਼ਨ ਕਰ ਰਹੇ ਆ, ਨਾਲੇ ਉਹ ਸਿਹਤ ਨਾਲ ਖਿਲਵਾੜ ਕਰ ਰਹੇ ਆ।
ਅੱਛਾ, ਜਿਵੇਂ ਉਹ ਕਹਿੰਦੇ ਸੀ ਵੀ ਕਰਪਸ਼ਨ ਖਤਮ ਕਰਾਂਗੇ, ਸਿਹਤ ਸਭ ਤੋਂ ਪਹਿਲਾਂ ਹੋਊਗਾ, ਕਿ ਸਰਕਾਰ ਇਹਨਾਂ ਵਾਅਦਿਆਂ ਉੱਤੇ ਪਾਸ ਹੋਈ ਹੈ ਫਿਰ ਫੇਲ ਹੋਈ ਹੈ?
ਸਰ ਕਿਤੇ ਨਾ ਕਿਤੇ ਮੈਨੂੰ ਤਾਂ ਲੱਗਦਾ ਵੀ ਸ਼ਾਇਦ ਮਾਨ ਸਾਹਿਬ ਨੇ ਕੋਈ ਟੀ ਵੀ ਨਹੀਂ ਵੇਖਿਆ ਜਾਂ ਸਾਡੀ ਕੋਈ ਇੰਟਰਵਿਊ ਗਈ ਨਹੀਂ ਉਹਨਾਂ ਕੋਲੇ। ਜੇ ਉਸ ਹਿਸਾਬ ਦੇ ਉਸ ਟਾਈਮ 'ਤੇ ਮਾਨ ਸਾਹਿਬ ਨਾਲ ਗੱਲ ਕਰਦੇ ਹੋਈਏ ਤਾਂ ਹੁਣ ਤਾਂ ਮੈਂ ਉਹਨਾਂ ਨੂੰ ਨਹੀਂ ਜਾਣਦੀ ਹੈਗੀ, ਨਾ ਮੈਂ ਉਹਨਾਂ ਨੂੰ ਪਹਿਚਾਣਦੀ, ਕਿਉਂਕਿ ਮੁੱਖ ਮੰਤਰੀ ਬਣ ਗਏ ਉਸ ਤੋਂ ਬਾਅਦ ਸੀਟ ਤਾਂ ਕੁਛ ਚੇਂਜ ਹੋ ਕਰਦੀ ਹੋਵੇ ਤਾਂ ਕਹਿ ਨਹੀਂ ਸਕਦੇ। ਐਜ਼ ਅ ਇਨਸਾਨ ਸਾਨੂੰ ਲੱਗਦਾ ਆਸ ਹੈ ਉਹਨਾਂ 'ਤੇ ਵੀ ਹੁਣ ਵੀ ਉਹ ਕੁਛ ਨਾ ਕੁਛ ਕਰਨਗੇ। ਔਰ ਅੱਜ ਸਾਡਾ ਤੀਜਾ ਦਿਨ ਹੋ ਗਿਆ ਮਰਨ ਵਰਤ ਦਾ।
ਕਿੰਨਾ ਕਿੰਨੀ ਕੁ ਮੁਸ਼ਕਲਾਂ ਆ ਰਹੀਆਂ ਮੈਡਮ, ਕਿਉਂਕਿ ਤੁਸੀਂ ਆਪਣਾ ਘਰ-ਬਾਰ ਵੀ ਛੱਡ ਕੇ ਬੈਠੇ ਹੋ, ਤੀਸਰਾ ਦਿਨ ਇਹ ਮਰਨ ਵਰਤ ਦਾ, ਤੁਸੀਂ ਮਰਨ ਵਰਤ 'ਤੇ ਵੀ ਬੈਠੇ ਹੋ, ਇਹ ਚੀਜ਼ਾਂ ਲਗਾਤਾਰ ਬੇਸਿਕ ਤੁਹਾਡੀ ਲਾਈਫ ਦੇ ਵਿੱਚ ਰੋਜ਼ਾਨਾ ਦੇ ਵਿੱਚ ਹੋ ਰਹੀਆਂ ਨੇ, ਕਿਉਂਕਿ ਘਰ ਦੇ ਵਿੱਚ ਵੀ ਸਵਾਲ ਚੱਕੇ ਜਾਂਦੇ ਹੋਣਗੇ, ਫਿਰ ਵੀ ਇੱਕ ਨਾ ਇੱਕ ਇੱਕ ਬੰਦੇ ਉਮੀਦ ਰਹਿੰਦੀ ਚਲੋ ਕੁਝ ਹੋਊਗਾ, ਪਰ ਜਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਫਿਰ ਕਿੰਨੀ ਦਿੱਕਤਾਂ ਆਉਂਦੀਆਂ ਨੇ?
ਸਰ ਐਕਚੁਅਲੀ ਗੱਲ ਇਹ ਹੈ ਵੀ ਮੇਰੇ ਹਸਬੈਂਡ ਮੈਨੂੰ ਸਪੋਰਟ ਕਰਦੇ ਆ, ਮੇਰੀ ਨਿਊਲੀ ਮੈਰਿਡ ਹੈ ਮੈਂ, ਮੇਰੇ ਹਸਬੈਂਡ ਮੈਨੂੰ ਸਪੋਰਟ ਕਰਦੇ ਆ, ਚਲੋ ਉਹਨਾਂ ਦਾ ਸ਼ੁਕਰ ਹੈ। ਵੈਸੇ ਪਿੱਛੇ ਕੁਐਸਚਨ ਮਾਰਕ ਤਾਂ ਹੁੰਦਾ ਹੀ ਹੈ, ਹੈ ਨਾ, ਸਾਰਿਆਂ ਦੇ ਹੁੰਦੇ ਆ। ਬਾਕੀ ਜਿਹੜੇ ਰਹਿ ਗਈ ਗੱਲ, ਬੱਚੇ ਸਾਰਿਆਂ ਦੇ ਭੁੱਖੇ ਮਰ ਰਹੇ ਆ। ਬਾਈ ਵਰਗਿਆਂ ਨੂੰ ਵਿੱਚ ਵਿੱਚ ਚੌਦਾਂ ਚੌਦਾਂ ਸਾਲਾਂ ਦੀ ਹੈਗੀ ਜਿਨ੍ਹਾਂ ਦੀ ਸਰਵਿਸ, ਉਹਨਾਂ ਨੂੰ ਇੱਕ ਮਿੰਟ 'ਚ ਕੱਢ ਕੇ ਬਾਹਰ ਮਾਰਤਾ ਇਹਨਾਂ ਨੇ, ਅਤੇ ਉਨ ਉਹ ਕਿੱਥੇ ਜਾਣ, ਕੀ ਕਰਨ, ਕੁਛ ਸਮਝ ਨਹੀਂ ਆ ਰਿਹਾ ਹੈਗਾ।
ਮੁਸ਼ਕਲਾਂ ਆ ਰਹੀਆਂ ਨੇ।
ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ, ਮੁਸ਼ਕਿਲਾਂ ਗਿਣਾ ਹੀ ਨਹੀਂ ਸਕਦੇ ਤੁਹਾਨੂੰ। ਸਭ ਤੋਂ ਵੱਡੀ ਹੁਣ ਮੁਸ਼ਕਿਲ ਜਿਹੜੀ ਆ ਰਹੀ ਹੈ, ਉਹਨਾਂ ਨੇ ਦਸਵੀਂ ਪਾਸ ਜਿਹੜਾ ਸਟਾਫ ਹੈ ਉਹ ਚੜ੍ਹਾ ਤਾ ਉੱਪਰ ਗੱਡੀਆਂ ਦੇ, ਅਤੇ ਉਹ ਹੁਣ ਉਹਨਾਂ ਨੂੰ ਮੈਡੀਕਲ ਪ੍ਰੋਫੈਸ਼ਨ ਦਾ ਕੁਛ ਪਤਾ ਨਹੀਂ, ਖੁਦ ਨਾਲ ਵੀ ਖਿਲਵਾੜ ਕਰ ਰਿਹਾ, ਲੋਕਾਂ ਨਾਲ ਵੀ ਕਰ ਰਿਹਾ।
ਪਰ ਮਾਨ ਸਾਹਿਬ ਤਾਂ ਕਹਿੰਦੇ ਸੀਗੇ ਵੀ ਘਰ ਘਰ ਰੋਜ਼ਗਾਰ ਦੇਵਾਂਗੇ, ਪਰ ਜਿਨ੍ਹਾਂ ਕੋਲ ਰੋਜ਼ਗਾਰ ਹੈ ਜੋ ਮੰਨਦੇ ਵੀ ਉਹਨਾਂ ਦਾ ਰੋਜ਼ਗਾਰ ਹੀ ਖਿੱਚਿਆ ਜਾ ਰਿਹਾ।
ਸਰ ਰੋਜ਼ਗਾਰ ਕਰ ਕਰ ਦੇਣਾ ਚਾਹੀਦਾ ਵੀ ਹੈ ਅਤੇ ਦੇਣਾ ਚਾਹੀਦਾ ਸੀ, ਪਰ ਹੁਣ ਮੈਨੂੰ ਨਹੀਂ ਲੱਗਦਾ, ਕਿਉਂਕਿ ਜਿਹੜੀਆਂ ਰੋਜ਼ ਦੀਆਂ ਇੰਟਰਵਿਊ ਆਉਂਦੀਆਂ ਨੇਗੀਆਂ, ਕੋਈ ਕੁੜੀ ਉੱਠ ਉੱਠ ਕੇ ਇੰਟਰਵਿਊ ਦਿੰਦੀ ਆ, ਮੈਂ ਸੰਗਰੂਰ ਤੋਂ ਹਾਂ ਅਤੇ ਮੈਂ ਐਵੇਂ ਐਵੇਂ ਕੀਤਾ, ਤਾਂ ਮਾਨ ਸਾਹਿਬ ਮੈਂ ਸਾਰੇ ਲੋਕਾਂ ਨੂੰ ਕਹਿੰਦੀ ਹਾਂ, ਪਰ ਸਾਡਾ ਸਾਰਿਆਂ ਦਾ ਦਿਲ ਟੁੱਟ ਰਿਹਾ ਇਸ ਚੀਜ਼ 'ਤੇ।
ਦਿਲ ਟੁੱਟ ਰਿਹਾ। ਸਾਡੇ ਨਾਲ ਇਸ ਵਕਤ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲਗਾਤਾਰ ਇੱਥੇ ਰਹਿੰਦੇ ਨੇ। ਪ੍ਰਧਾਨ ਸਾਹਿਬ, ਗੱਲ ਕਰਦੇ ਵੀ ਉਹ ਕਹਿੰਦੇ ਵੀ ਸਾਡਾ ਦਿਲ ਟੁੱਟਦਾ ਹੈ, ਕਿਉਂ? ਕਿਉਂਕਿ ਜੋ ਅਸੀਂ ਸੋਚ ਕੇ ਆਏ ਸੀਗੇ ਵੀ ਨਵੀਂ ਸਰਕਾਰ ਜਿਹੜੀ ਹੈ ਉਹ ਕੰਮ ਕਰੂਗੀ, ਪਰ ਫਿਲਹਾਲ ਕੁਛ ਨਹੀਂ ਹੋ ਰਿਹਾ ਅਤੇ ਤਿੰਨ ਦਿਨ ਤੋਂ ਮਰਨ ਵਰਤ 'ਤੇ ਬੈਠੇ।
ਹਾਂਜੀ।
ਕਿੰਨੀ ਕੁ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ ਵੀ, ਅਤੇ ਕੀ ਕੁਛ ਇਸ ਵਕਤ ਅੱਗੇ ਦਾ ਪਲੈਨਿੰਗ ਕੀ ਹੋਊਗੀ ਸਰ?
ਮੁਸ਼ਕਿਲਾਂ ਜੀ ਦੇਖੋ ਆ ਹੀ ਰਹੀਆਂ ਨੇ। ਜਿਹੜੇ ਤਾਂ ਬੰਦੇ ਇਹਨਾਂ ਨੇ ਟਰਮੀਨੇਟ ਕਰ ਦਿੱਤੇ ਹੋਏ ਨੇ, ਡੇਢ ਸੌ ਪਲੱਸ ਬੰਦਾ ਇਹਨਾਂ ਨੇ ਸਾਡਾ ਟਰਮੀਨੇਟ ਕਰ ਦਿੱਤਾ ਹੋਇਆ, ਜਿਹਨਾਂ ਨੂੰ ਚੌਦਾਂ ਸਾਲ ਦੀ ਸਰਵਿਸ ਹੋ ਗਈ ਹੈ ਇੱਕ ਸੌ ਅੱਠ ਐਂਬੂਲੈਂਸ 'ਚ, ਦੋ ਹਜ਼ਾਰ ਗਿਆਰਾਂ ਤੋਂ ਲੱਗੇ ਹੋਏ ਨੇ। ਅਬ ਹਾਲਾਂਕਿ ਮੈਨੂੰ ਖੁਦ ਨੂੰ ਇਹਨਾਂ ਨੇ ਟਰਮੀਨੇਟ ਕੀਤਾ ਹੋਇਆ ਹੈ, ਮੈਂ ਦੋ ਹਜ਼ਾਰ ਚੌਦਾਂ 'ਚ ਲੱਗਿਆ ਸੀਗਾ, ਠੀਕ ਹੈ, ਅਤੇ ਮੇਰੀ ਥਾਂ 'ਤੇ ਇਹਨਾਂ ਨੇ ਇੱਕ ਪਲੱਸ ਟੂ ਦਾ ਬੰਦਾ ਮੈਡੀਕਲ ਵਾਲਾ ਉਹ ਮੇਰੀ ਥਾਂ 'ਤੇ ਲਾਤਾ, ਜਿਹਨੂੰ ਇਹ ਤੱਕ ਨਹੀਂ ਪਤਾ ਵੀ ਬੀ ਪੀ ਕਿਵੇਂ ਚੈੱਕ ਕਰੀਦਾ, ਜਿਨ੍ਹਾਂ ਨੂੰ ਪ੍ਰੈਗਨੈਂਸੀ ਦੇ ਸਪੈਲਿੰਗ ਨਹੀਂ ਲਿਖਣੇ ਆਉਂਦੇ, ਜਿਹਨਾਂ ਨੂੰ ਪ੍ਰੈਗਨੈਂਸੀ ਦੇ ਸਪੈਲਿੰਗ ਨਹੀਂ ਲਿਖਣੇ ਆਉਂਦੇ, ਉਹ ਮਰੀਜ਼ ਦਾ ਟਰੀਟਮੈਂਟ ਕਿਵੇਂ ਕਰ ਲੈਣਗੇ? ਤੁਸੀਂ ਇੱਕ ਖਬਰ ਵੀ ਸੁਣੀ ਹੋਏਗੀ ਪਿੱਛੇ ਜੀ, ਬਠਿੰਡੇ ਵਿੱਚ ਜਿਹੜਾ ਮੁੰਡਾ ਇੱਕ ਮਰ ਗਿਆ ਸੀਗਾ, ਜਿਹਦੇ ਹੈ ਨਾ ਡੈਥ ਹੋ ਗਈ ਸੀਗੀ, ਉਹਦੇ ਵਿੱਚ ਸਰਾਸਰ ਇਹਨਾਂ ਦਾ ਸੀ ਹੱਥ ਸੀਗਾ, ਕਿਉਂਕਿ ਉਹਦੇ ਵਿੱਚ ਪਲੱਸ ਟੂ ਪੜ੍ਹਿਆ ਇੱਕ ਸੌ ਅੱਠ ਵਿੱਚ ਆਪਣੇ ਈ ਐਮ ਟੀ ਸੀਗਾ, ਅਤੇ ਨਾ ਤਾਂ ਉਹਨੂੰ ਆਕਸੀਜਨ ਲਗਾਉਣੀ ਆਈ, ਨਾ ਉਹਦੇ ਕੋਲ ਆਕਸੀਜਨ ਮਾਸਕ ਸੀਗਾ। ਜੇ ਉਹਨੂੰ ਮੁੱਢਲੀ ਸਹਾਇਤਾ ਉਸ ਟਾਈਮ 'ਤੇ ਮਿਲ ਜਾਂਦੀ ਤਾਂ ਸ਼ਾਇਦ ਅੱਜ ਨੂੰ ਉਹ ਨੌਜਵਾਨ ਬਚ ਜਾਂਦਾ।
ਤੁਸੀਂ ਕਹਿੰਦੇ ਵੀ ਤੁਹਾਡੀ ਜਗ੍ਹਾ 'ਤੇ ਨਵੇਂ ਜਵਾਕਾਂ ਦੀ ਭਰਤੀ ਹੋਈ ਦਸਵੀਂ ਬਾਰ੍ਹਵੀਂ ਵਾਲਿਆਂ ਦੀ, ਕਿਤੇ ਐਂ ਤਾਂ ਨਹੀਂ ਵੀ ਇਹ ਜੋ ਮਾਨ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਇੱਕ ਵਾਰੀ ਸਰਕਾਰ ਆਉਣ ਦਿਓ, ਬਦਲਾਵ ਲੈ ਕੇ ਆਓ।
ਹਾਂਜੀ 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 ਹਾਂਜੀ।
ਕਿਤੇ ਕਹਿੰਦੇ ਨੇ ਵੀ ਸੱਚੀ ਬਦਲਾਵ ਇਹੀ ਹੋ ਰਿਹਾ ਤੁਹਾਡਾ?
ਹਾਂ, ਸ਼ਾਇਦ ਸ਼ਾਇਦ ਬਦਲਾਅ ਮੈਨੂੰ ਲੱਗਦਾ ਵੀ ਇਹੀ ਆ ਵੀ ਪੰਜਾਬ ਦੇ ਲੋਕਾਂ ਦੀ ਜਾਨ ਜਿਹੜੀ ਆ ਨਾ, ਉਹ ਮੈਨੂੰ ਲੱਗਦਾ ਵੀ ਇਹਨਾਂ ਨੇ ਇਹਨਾਂ ਬੱਚਿਆਂ ਦੇ ਹੱਥ ਵਿੱਚ ਦੇ ਦਿੱਤੀ ਆ, ਅਤੇ ਕੀ ਉਹ ਜਾਨ ਬਚਾ ਲੈਣਗੇ? ਜਿਹਨੂੰ ਇਹ ਤੱਕ ਨਹੀਂ ਪਤਾ ਵੀ ਬੀ ਪੀ ਚੈੱਕ ਕਿਵੇਂ ਕਰਨਾ ਆ, ਠੀਕ ਹੈ ਨਾ, ਵੀ ਆਪਣੇ ਪਲਸ ਆਕਸੀਮੀਟਰ ਕਿਵੇਂ ਚੈੱਕ ਕਰਨਾ, ਬੁਖਾਰ ਕਿਵੇਂ ਚੈੱਕ ਕਰਨਾ ਆ, ਉਹ ਬੰਦਾ ਕਿਵੇਂ ਮਰੀਜ਼ ਦੀ ਜਾਨ ਬਚਾ ਲੂਗਾ ਜੀ?
ਤੇ ਹੁਣ ਅੱਗੇ ਦਾ ਫਰਦਰ ਪਲਾਨ ਕੀ ਹੈ? ਕਿਉਂਕਿ ਮਰਨ ਵਰਤ 'ਤੇ ਬਹਿ ਚੁੱਕੇ ਨੇ, ਕਿਸੇ ਨਾਲ ਕੋਈ ਮੀਟਿੰਗ ਮੂਟਿੰਗ ਕੀਤੀ ਹੈ ਜਾਂ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਨਹੀਂ ਜੀ, ਸਾਡੇ ਅਜੇ ਤੱਕ ਤਾਂ ਜੀ ਸਾਨੂੰ ਕੋਈ ਨਹੀਂ, ਸਾਡੇ ਇੱਥੇ ਕੋਈ ਸਾਰ ਲੈਣ ਨਹੀਂ ਆਇਆ, ਕੋਈ ਮੰਤਰੀ ਸਾਹਿਬਾਨ ਨਹੀਂ ਆਏ, ਕੋਈ ਨਹੀਂ ਆਇਆ ਸਾਡੀ ਸਾਰ ਲੈਣ ਜੀ।
ਅੱਛਾ, ਇੱਥੇ ਛੇ ਫੇਸ ਤੁਸੀਂ ਐਸ ਐਮ ਨਾਲ ਗੱਲਬਾਤ ਕੀਤੀ ਹੈ, ਆਪਣੀ ਇਸ ਮੰਗ ਨੂੰ ਜਾਂ ਮੰਗ ਪੱਤਰ ਦਿੱਤਾ ਹੋਵੇ?
ਹਾਂਜੀ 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 ਉਹਨਾਂ ਨੂੰ ਦੱਸਿਆ ਹੋਇਆ ਜੀ, ਉਹਨਾਂ ਦੇ ਧਿਆਨ 'ਚ ਆ ਸਾਰਾ ਕੁਛ, ਸਿਵਲ ਸਰਜਨ ਸਾਹਿਬ ਦੇ ਧਿਆਨ 'ਚ ਆ ਸਾਰਾ ਕੁਛ, ਆਪਣੇ ਐਮ ਡੀ ਸਾਹਿਬ ਦੇ ਧਿਆਨ 'ਚ ਸਾਰਾ ਕੁਛ, ਪਰ ਸਾਡੀ ਮੰਗ ਜਿਹੜੀ ਆ ਉਹ ਮੰਨੀ ਹਜੇ ਤੱਕ ਨਹੀਂ ਗਈ ਜੀ, ਇੱਕ ਵੀ ਨਹੀਂ ਮੰਨੀ।
ਨਹੀਂ ਮੰਨੀ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਛੇ ਫੇਜ਼ ਦੇ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਤਿੰਨ ਪਿਛਲੇ ਤਿੰਨ ਦਿਨਾਂ ਤੋਂ ਇਹ ਭੁੱਖ ਹੜਤਾਲ 'ਤੇ ਬੈਠੇ ਨੇ। ਸਾਫ਼ ਤੌਰ 'ਤੇ ਇਹਨਾਂ ਦਾ ਕਹਿਣਾ ਵੀ ਜੋ ਸਰਕਾਰ ਨੇ ਵਾਅਦੇ ਕੀਤੇ ਸੀਗੇ ਵੀ ਪੰਜ ਹਜ਼ਾਰ ਅਸੀਂ ਵਧਾਵਾਂਗੇ ਵੀ, ਪਰ ਜਨਵਰੀ ਵਿੱਚ ਇਹ ਗੱਲ ਕੀਤੀ ਸੀਗੀ, ਹੁਣ ਅਗਲੀ ਜਨਵਰੀ ਆਉਣ ਵਾਲੀ ਹੈ, ਨਾ ਹੀ ਇਹਨਾਂ ਦੀ ਮੰਗਾਂ ਪੂਰੀਆਂ ਕੀਤੀਆਂ ਗਈਆਂ, ਅਤੇ ਜਿਸ ਕਾਰਨ ਇਹ ਆਪਣਾ ਘਰ-ਬਾਰ ਛੱਡ ਕੇ ਇਹ ਸਿਹਤ ਵਿਭਾਗ ਦੇ ਕਰਮਚਾਰੀ ਨੇ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਸਿਹਤ ਵਿਭਾਗ ਦਾ ਹਰ ਵਾਰ ਹਵਾਲਾ ਦਿੰਦੇ ਨੇ ਵੀ ਸਭ ਤੋਂ ਪੰਜਾਬ ਦੇ ਵਿੱਚ ਸਿਹਤ ਅਤੇ ਸਿੱਖਿਆ ਇਹ ਮੁੱਢਲੀ ਚੀਜ਼ਾਂ ਨੇ, ਇਹ ਸਭ ਤੋਂ ਅੱਗੇ ਰਹਿਣਗੀਆਂ, ਪਰ ਇਹ ਸਿਹਤ ਵਿਭਾਗ ਦੇ ਕਰਮਚਾਰੀ ਜੋ ਨੇ ਉਹ ਬੈਠੇ ਅੱਜ ਇੱਕ ਮਰਨ ਵਰਤ 'ਤੇ ਆ ਚੁੱਕੇ ਨੇ। ਅਤੇ ਇਹ ਹਾਲਾਤ ਪੰਜਾਬ ਦੇ ਨੇ ਜੋ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਤੇ ਇਹ ਸੱਚਾਈ ਹੈ ਜਿੱਥੇ ਕਰਮਚਾਰੀ ਜਿਹੜੇ ਨੇ ਉਹੀ ਸੜਕਾਂ 'ਤੇ ਆ ਚੁੱਕੇ ਨੇ, ਐਂਬੂਲੈਂਸ ਦੇ ਕਰਮਚਾਰੀ। ਮੋਹਾਲੀ ਤੋਂ ਅਭਿਸ਼ੇਕ ਮਹਿੰਦੀ ਰਿਪੋਰਟ, Punjab Tak.